ਸਤਿਨਾਮ ਸ਼੍ਰੀ waheguru ਸਾਹਿਬ ਜੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਮ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰੂਦੇਵ। ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਦੂਰ ਹੋ ਜਾਏ। ਹੈ ਨਾਨਕ, ਹੈ ਗੁਰੂਦੇਵ, ਹੈ ਪ੍ਰਭੂ, ਮੈਂ ਸ਼ਰਨ ਆਇਆ ਹਾਂ, ਮੇਰੇ ਉੱਤੇ ਮਿਹਰ ਕਰ। ਅਸ਼ਟਪਦੀ। ਜੈ ਪ੍ਰਸਾਦ ਸਤੀ ਅੰਮ੍ਰਿਤ ਖਾਏ, ਜਿਸ ਦੀ ਕਿਰਪਾ ਨਾਲ ਤੂੰ ਕਈ ਕਿਸਮਾਂ ਦੇ ਸਵਾਦਲੇ ਖਾਣੇ ਖਾਂਦਾ ਹੈ। ਤਿਸ ਠਾਕੁਰ ਕੋ ਰਾਖ ਮਨ ਮਾਹੇ, ਉਸ ਨੂੰ ਮਨ ਵਿੱਚ ਚੇਤੇ ਰੱਖ। ਜੈ ਪ੍ਰਸਾਦ ਸੁਗੰਧਤ ਤਿਨ ਲਾਵੈ, ਜਿਸ ਦੀ ਮਿਹਰ ਨਾਲ ਆਪਣੇ ਸਰੀਰ ਉੱਤੇ ਤੂੰ ਸੁਗੰਧੀਆਂ ਲਾਉਂਦਾ ਹੈ। ਤਿਸ ਕੋ ਸਿਮਰਤ ਪਰਮਗਤ ਪਾਵੈ, ਉਸ ਨੂੰ ਯਾਦ ਕੀਤਿਆਂ ਤੂੰ ਉੱਚਾ ਦਰਜਾ ਹਾਸਲ ਕਰ ਲਏਗਾ। ਜੈ ਪ੍ਰਸਾਦ ਬਸੇ ਸੁਖ ਮੰਦਰ, ਜਿਸ ਦੀ ਦਇਆ ਨਾਲ ਤੂੰ ਸੁਖ ਮਹਿਲਾਂ ਵਿੱਚ ਵਸਦਾ ਹੈ। ਤਿਸੇ ਧਿਆਏ ਸਦਾ ਮਨ ਅੰਦਰ, ਉਸ ਨੂੰ ਸਦਾ ਮਨ ਵਿੱਚ ਸਿਮਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਣਾ, ਜਿਸ ਦੀ ਕਿਰਪਾ ਨਾਲ ਤੂੰ ਘਰ ਵਿੱਚ ਮੌਜਾਂ ਨਾਲ ਵਸ ਰਿਹਾ ਹੈ। ਆਠ ਪਹਿਰ ਸਿਮਰਿਓ ਤਿਸ ਰਸਨਾ, ਉਸ ਨੂੰ ਜੀਭ ਨਾਲ ਅੱਠੇ ਪਹਿਰ ਯਾਦ ਕਰ। ਜੈ ਪ੍ਰਸਾਦ ਰੰਗ ਰਸ ਭੋਗ, ਜਿਸ ਦੀ ਕਿਰਪਾ ਨਾਲ ਆਨੰਦ ਤੇ ਸਵਾਦ ਭੋਗਦਾ ਹੈ। ਨਾਨਕ ਸਦਾ ਧਿਆਈਐ ਧਿਆਵਣ ਜੋਗ, ਹੈ ਨਾਨਕ, ਉਸ ਨੂੰ ਸਦਾ ਯਾਦ ਕਰੀਏ ਜੋ ਯਾਦ ਕਰਨ ਦੇ ਯੋਗ ਹੈ। ਜੈ ਪ੍ਰਸਾਦ ਪਾਟ ਪਟੰਬਰ ਹੰਢਾਵਈਐ, ਜਿਸ ਦੀ ਕਿਰਪਾ ਨਾਲ ਤੂੰ ਰੇਸ਼ਮੀ ਕੱਪੜੇ ਹੰਢਾਉਂਦਾ ਹੈ। ਤਿਸੇ ਤਿਆਗ ਕਤ ਅਵਰ ਲੁਭਾਵੀਐ, ਉਸ ਨੂੰ ਛੱਡ ਕੇ ਹੋਰ ਕਿੱਥੇ ਲੋਭ ਕਰ ਰਿਹਾ ਹੈ। ਜੈ ਪ੍ਰਸਾਦ ਸੁਖ ਸਹਿਜੈ ਸੋ ਜੀਐ, ਜਿਸ ਦੀ ਮਿਹਰ ਨਾਲ ਸੇਜ ਉੱਤੇ ਸੁਖੀ ਵਸ ਸਵਿੰਦਾ ਹੈ। ਮਨ ਆਠ ਪਹਿਰ ਤਾਂ ਕੇ ਜਸ ਗਵਾਈਜੀਐ, ਹੈ ਮਨ, ਉਸ ਪ੍ਰਭੂ ਦਾ ਜਸ ਅੱਠੇ ਪਹਿਰ ਗਾਉਣਾ ਚਾਹੀਦਾ ਹੈ। ਜੈ ਪ੍ਰਸਾਦ ਤੁਝ ਸਭ ਕੋ ਮਾਨੇ, ਜਿਸ ਦੀ ਮਿਹਰ ਨਾਲ ਹਰੇਕ ਮਨੁੱਖ ਤੇਰਾ ਆਦਰ ਕਰਦਾ ਹੈ। ਮੁਖ ਤਾਂ ਕੋ ਜਸ ਰਸਨ ਬਖਾਣੇ, ਉਸ ਦੀ ਵਡਿਆਈ ਮੂੰਹੋਂ ਜੀਭ ਨਾਲ ਕਰ। ਜੈ ਪ੍ਰਸਾਦ ਤੇਰੋ ਰਹਤਾ ਧਰਮ, ਜਿਸ ਦੀ ਕਿਰਪਾ ਨਾਲ ਤੇਰਾ ਧਰਮ ਰਹਿੰਦਾ ਹੈ। ਮਨ ਸਦਾ ਧਿਆਈਏ ਕੇਵਲ ਪਾਰ ਬ੍ਰਹਮ, ਹੈ ਮਨ, ਤੂੰ ਸਦਾ ਉਸ ਪਰਮੇਸ਼ਵਰ ਨੂੰ ਸਿਮਰ। ਪ੍ਰਭ ਜੀ ਜਪਤ ਦਰਗਾਹ ਮਨ ਪਾਵੈ, ਪ੍ਰਭੂ ਦਾ ਭਜਨ ਕੀਤਿਆਂ ਦਰਗਾਹ ਵਿੱਚ ਮਾਣ ਪਾਈਦਾ ਹੈ। ਨਾਨਕ ਪਤ ਸੇਤੀ ਘਰ ਜਾਵੈ, ਹੈ ਨਾਨਕ, ਇੱਜ਼ਤ ਨਾਲ ਆਪਣੇ ਘਰ ਵਿੱਚ ਜਾਈਦਾ ਹੈ। ਜੈ ਪ੍ਰਸਾਦ ਅਰੋਗ ਕੰਚਨ ਦੇਈ, ਜਿਸ ਦੀ ਕਿਰਪਾ ਨਾਲ ਸੋਨੇ ਵਰਗੀ ਤੇਰੀ ਅਰੋਗ ਦੇਹ ਹੈ। ਲਿਵ ਲਾਵਿਓ ਤਿਸ ਰਾਮ ਸਨੇਹੀ, ਉਸ ਪਿਆਰੇ ਰਾਮ ਨਾਲ ਲਿਵ ਜੋੜ। ਜੈ ਪ੍ਰਸਾਦ ਤੇਰਾ ਉੱਲਾ ਰਹਿਤ, ਜਿਸ ਦੀ ਮਿਹਰ ਨਾਲ ਤੇਰਾ ਪਰਦਾ ਬਣਿਆ ਰਹਿੰਦਾ ਹੈ। ਮਨ ਸੁਖ ਪਾਵੈ ਹਰ ਹਰ ਜਸ ਕਹਿਤ, ਹੈ ਮਨ, ਹਰੀ ਦਾ ਜਸ ਕਹਿੰਦਿਆਂ ਸੁਖ ਪਾਉਂਦਾ ਹੈ। ਜੈ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਜਿਸ ਦੀ ਦਇਆ ਨਾਲ ਤੇਰੇ ਸਾਰੇ ਦੋਸ਼ ਢੱਕੇ ਰਹਿੰਦੇ ਹਨ। ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੇ, ਹੈ ਮਨ, ਉਸ ਪ੍ਰਭੂ ਠਾਕੁਰ ਦੀ ਸ਼ਰਨ ਪਾਓ। ਜੈ ਪ੍ਰਸਾਦ ਤੁਝ ਕੋ ਨਾ ਪਹੁੰਚੈ, ਜਿਸ ਦੀ ਕਿਰਪਾ ਨਾਲ ਕੋਈ ਤੇਰੀ ਬਰਾਬਰੀ ਨਹੀਂ ਕਰ ਸਕਦਾ। ਮਨ ਸਾਸ ਸਾਸ ਸਿਮਰਿਓ ਪ੍ਰਭ ਊਚੇ, ਹੈ ਮਨ, ਉਸ ਉੱਚੇ ਪ੍ਰਭੂ ਨੂੰ ਸਵਾਸ ਸਵਾਸ ਯਾਦ ਕਰ। ਜੈ ਪ੍ਰਸਾਦ ਪਾਏ ਦੁਰਲਭ ਦੇਹ, ਜਿਸ ਦੀ ਕਿਰਪਾ ਨਾਲ ਤੈਨੂੰ ਇਹ ਮਨੁੱਖਾ ਸਰੀਰ ਲੱਭਾ ਹੈ। ਨਾਨਕ ਤਾ ਕੀ ਭਗਤ ਕਰੇ, ਹੈ ਨਾਨਕ, ਉਸ ਪ੍ਰਭੂ ਦੀ ਭਗਤੀ ਕਰ। ਜੈ ਪ੍ਰਸਾਦ ਅਭੂਖਣ ਪਰਹੀਜੈ, ਜਿਸ ਦੀ ਕਿਰਪਾ ਨਾਲ ਗਹਿਣੇ ਪਹਿਨਦਾ ਹੈ। ਮਨ ਤਿਸ ਸਿਮਰਤ ਕਿਉ ਆਲਸ ਕੀਜੈ, ਹੈ ਮਨ, ਉਸ ਨੂੰ ਸਿਮਰਦਿਆਂ ਕੋਈ ਆਲਸ ਕਿਉਂ ਕਰਦਾ ਹੈ? ਜੈ ਪ੍ਰਸਾਦ ਅਸਵਸਤੀ ਸਵਾਰੀ, ਜਿਸ ਦੀ ਮਿਹਰ ਨਾਲ ਘੋੜੇ ਤੇ ਹਾਥੀਆਂ ਦੀ ਸਵਾਰੀ ਕਰਦਾ ਹੈ। ਮਨ ਤਿਸ ਪ੍ਰਭ ਕੋ ਕਬੋ ਨਾ ਵਿਸਾਰੀ, ਹੈ ਮਨ, ਉਸ ਪ੍ਰਭੂ ਨੂੰ ਕਦੇ ਨਾ ਭੁਲਾਈ। ਜੈ ਪ੍ਰਸਾਦ ਬਾਗ ਮਿਲਖ ਧਨਾ, ਜਿਸ ਦੀ ਦਇਆ ਨਾਲ ਬਾਗ ਜ਼ਮੀਨਾਂ ਤੇ ਧਨ ਹਨ। ਰਾਖ ਪਰੋਈ ਪ੍ਰਭ ਆਪਣੇ ਮਨਾ, ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਵਸਾਈ ਰੱਖ। ਜਿਨ ਤੇਰੀ ਮਨ ਬਣਤ ਬਣਾਈ, ਹੈ ਮਨ, ਜਿਸ ਨੇ ਤੈਨੂੰ ਸਾਜਿਆ ਹੈ। ਊਠਤ ਬੈਠਤ ਸਦ ਤਿਸੈ ਧਿਆਈ, ਉੱਠਦੇ ਬਹਿੰਦੇ ਉਸ ਨੂੰ ਸਦਾ ਸਿਮਰ। ਤਿਸੈ ਧਿਆਏ ਜੋ ਏਕ ਅਲਖੇ, ਉਸ ਪ੍ਰਭੂ ਨੂੰ ਸਿਮਰ ਕੇ ਜੋ ਇੱਕ ਹੈ, ਇੱਕ ਬੇਅੰਤ ਹੈ। ਤਿਸੈ ਧਿਆਏ ਜੋ ਏਕ ਅਲਖ ਹੈ, ਉਸ ਪ੍ਰਭੂ ਨੂੰ ਸਿਮਰ ਜੋ ਇੱਕ ਹੈ ਤੇ ਬੇਅੰਤ ਹੈ। ਈਹਾ ਊਹਾ ਨਾਨਕ ਤੇਰੀ ਰਖੇ, ਹੈ ਨਾਨਕ, ਲੋਕ ਤੇ ਪਰਲੋਕ ਵਿੱਚ ਉਹੀ ਤੇਰੀ ਲਾਜ ਰੱਖਣ ਵਾਲਾ ਹੈ। ਜੈ ਪ੍ਰਸਾਦ ਕਰਿਓ ਪੁੰਨ ਬਹੁ ਦਾਨ, ਜਿਸ ਦੀ ਕਿਰਪਾ ਨਾਲ ਬਹੁਤ ਦਾਨ ਪੁੰਨ ਕਰਦਾ ਹੈ। ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਹੈ ਮਨ, ਅੱਠੇ ਪਹਿਰ ਉਸ ਦਾ ਚੇਤਾ ਕਰ। ਜੈ ਪ੍ਰਸਾਦ ਤੂੰ ਆਚਾਰ ਵਿਹਾਰੀ, ਜਿਸ ਦੀ ਮਿਹਰ ਨਾਲ ਤੂੰ ਰੀਤਾਂ ਰਸਮਾਂ ਕਰਨ ਜੋਗਾ ਹੋਇਆ ਹੈ। ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ, ਉਸ ਪ੍ਰਭੂ ਨੂੰ ਸਵਾਸ ਸਵਾਸ ਯਾਦ ਕਰ। ਜੈ ਪ੍ਰਸਾਦ ਤੇਰਾ ਸੁੰਦਰ ਰੂਪ, ਜਿਸ ਦੀ ਦਇਆ ਨਾਲ ਤੇਰੀ ਸੋਹਣੀ ਸ਼ਕਲ ਹੈ। ਸੋ ਪ੍ਰਭ ਸਿਮਰੈ ਸਦਾ ਅਨੂਪ, ਉਸ ਸੋਹਣੇ ਮਾਲਕ ਨੂੰ ਤੂੰ ਸਦਾ ਸਿਮਰ। ਜੈ ਪ੍ਰਸਾਦ ਤੇਰੀ ਨੀਕੀ ਜਾਤ, ਜਿਸ ਦੀ ਕਿਰਪਾ ਨਾਲ ਤੈਨੂੰ ਚੰਗੀ ਜਾਤੀ ਮਿਲੀ ਹੈ। ਸੋ ਪ੍ਰਭ ਸਿਮਰੈ ਸਦਾ ਦਿਨ ਰਾਤ, ਉਸ ਨੂੰ ਸਦਾ ਦਿਨ ਰਾਤ ਯਾਦ ਕਰ। ਜੈ ਪ੍ਰਸਾਦ ਤੇਰੀ ਪਤ ਰਹੇ, ਜਿਸ ਦੀ ਮਿਹਰ ਨਾਲ ਤੇਰੀ ਇੱਜ਼ਤ ਬਣੀ ਹੋਈ ਹੈ। ਗੁਰ ਪ੍ਰਸਾਦ ਨਾਨਕ ਜਸ ਕਹੇ, ਹੈ ਨਾਨਕ, ਗੁਰੂ ਦੀ ਕਿਰਪਾ ਨਾਲ ਜਸ ਕਹੇ। ਜੈ ਪ੍ਰਸਾਦ ਸੁਣਿਓ ਕਰਨਾਦ, ਜਿਸ ਦੀ ਕਿਰਪਾ ਨਾਲ ਕੰਨ ਕੀਰਤਨ ਸੁਣਦੇ ਹਨ। ਜੈ ਪ੍ਰਸਾਦ ਪੇਖੇ ਬਿਸਮਾਦ, ਜਿਸ ਦੀ ਮਿਹਰ ਨਾਲ ਅਚਰਜ ਨਜ਼ਾਰੇ ਵੇਖਦਾ ਹੈ। ਜੈ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਸ ਦੀ ਕਿਰਪਾ ਨਾਲ ਜੀਭ ਮਿੱਠੇ ਬੋਲ ਬੋਲਦੀ ਹੈ। ਜੈ ਪ੍ਰਸਾਦ ਸੁਖ ਸਹਿਜੇ ਬਸਨਾ, ਜਿਸ ਦੀ ਕਿਰਪਾ ਨਾਲ ਸੁਭਾਵਿਕ ਵੀ ਸੁਖੀ ਵਸ ਰਿਹਾ ਹੈ। ਜੈ ਪ੍ਰਸਾਦ ਅਸ ਹਸਤ ਕਰ ਚਲੀਐ, ਜਿਸ ਦੀ ਦਇਆ ਨਾਲ ਤੇਰੇ ਹੱਥ ਕੰਮ ਦੇ ਰਹੇ ਹਨ। ਜੈ ਪ੍ਰਸਾਦ ਸਪੂਰਨ ਫਲੀਐ, ਜਿਸ ਦੀ ਮਿਹਰ ਨਾਲ ਤੂੰ ਹਰੇਕ ਕਾਰ ਵਿਹਾਰ ਵਿੱਚ ਕਾਮਯਾਬ ਹੁੰਦਾ ਹੈ। ਜੈ ਪ੍ਰਸਾਦ ਪਰਮਗਤ ਪਾਵੀਐ, ਜਿਸ ਦੀ ਕਿਰਪਾ ਨਾਲ ਤੈਨੂੰ ਉੱਚਾ ਦਰਜਾ ਮਿਲਦਾ ਹੈ। ਜੈ ਪ੍ਰਸਾਦ ਸੁਖ ਸਹਿਜ ਸਮਾਵੀਐ, ਜਿਸ ਦੀ ਕਿਰਪਾ ਨਾਲ ਸਹਿਜੇ ਸੁਖ ਵਿੱਚ ਰਹਿੰਦਾ ਹੈ। ਐਸਾ ਪ੍ਰਭ ਤਿਆਗ ਅਵਰ ਕਤ ਲਾਗਿਓ, ਅਜਿਹਾ ਪ੍ਰਭੂ ਛੱਡ ਕੇ ਤੂੰ ਹੋਰ ਕਿਸ ਪਾਸੇ ਲੱਗ ਰਿਹਾ ਹੈ। ਗੁਰ ਪ੍ਰਸਾਦ ਨਾਨਕ ਮਨ ਜਾਗਿਓ, ਹੈ ਨਾਨਕ, ਗੁਰੂ ਦੀ ਕਿਰਪਾ ਨਾਲ ਮਨ ਅੰਦਰ ਜਾਗੋ। ਜੈ ਪ੍ਰਸਾਦ ਤੂੰ ਪ੍ਰਗਟ ਸੰਸਾਰ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਜਗਤ ਵਿੱਚ ਪ੍ਰਸਿੱਧ ਹੈ। ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ, ਉਸ ਨੂੰ ਕਦੇ ਵੀ ਮਨੋਂ ਨਾ ਭੁਲਾਓ। ਜੈ ਪ੍ਰਸਾਦ ਤੇਰਾ ਪ੍ਰਤਾਪ, ਜਿਸ ਦੀ ਕਿਰਪਾ ਨਾਲ ਤੇਰਾ ਤੇਜ ਪ੍ਰਤਾਪ ਹੈ। ਰੇ ਮਨ ਮੂੜ ਤਾਂ ਤਾਂ ਕਿਉ ਜਾਪ, ਹੈ ਮੂਰਖ ਮਨ, ਤੂੰ ਉਸ ਪ੍ਰਭੂ ਨੂੰ ਸਿਮਰ। ਜੈ ਪ੍ਰਸਾਦ ਤੇਰੇ ਕਾਰਜ ਪੂਰੇ, ਜਿਸ ਦੀ ਕਿਰਪਾ ਨਾਲ ਤੇਰੇ ਕੰਮ ਸਿਰੇ ਚੜ੍ਹਦੇ ਹਨ। ਤਿਸੇ ਜਾਨ ਮਨ ਸਦਾ ਹਜੂਰੇ, ਹੇ ਮਨ, ਤੂੰ ਉਸ ਨੂੰ ਸਦਾ ਅੰਗ ਸੰਗ ਜਾਣ। ਜੈ ਪ੍ਰਸਾਦ ਤੂੰ ਪਾਵੈ ਸਾਚ, ਜਿਸ ਦੀ ਕਿਰਪਾ ਨਾਲ ਤੈਨੂੰ ਸੱਚ ਪ੍ਰਾਪਤ ਹੁੰਦਾ ਹੈ। ਰੇ ਮਨ ਮੇਰੇ ਤੂੰ ਤਾਂ ਸਿਉ ਰਾਚ, ਹੇ ਮਨ, ਹੇ ਮੇਰੇ ਮਨ, ਤੂੰ ਉਸ ਨਾਲ ਰਚਿਆ ਰਹੋ। ਜੈ ਪ੍ਰਸਾਦ ਸਭ ਕੀ ਗਤ ਹੋਏ, ਜਿਸ ਦੀ ਕਿਰਪਾ ਨਾਲ ਹਰੇਕ ਦੀ ਉਸ ਤੱਕ ਪਹੁੰਚ ਹੋ ਜਾਂਦੀ ਹੈ। ਨਾਨਕ ਜਾਪ ਜਪੇ ਜਪ ਸੋਏ, ਹੇ ਨਾਨਕ, ਉਹ ਹਰਿ ਜਾਪ ਹੀ ਜਪਦਾ ਹੈ। ਆਪ ਜਪਾਏ ਜਪੇ ਸੋ ਨਾਉ, ਉਹੀ ਮਨੁੱਖ ਪ੍ਰਭੂ ਦਾ simran ਨਾਮ ਜਪਦਾ ਹੈ ਜਿਸ ਪਾਸੋਂ ਆਪ ਜਪਾਉਂਦਾ ਹੈ। ਆਪ ਗਵਾਏ ਸੋ ਹਰ ਗੁਣ ਗਾਓ, ਉਹੀ ਮਨੁੱਖ ਹਰੀ ਦੇ ਗੁਣ ਗਾਉਂਦਾ ਹੈ ਜਿਸ ਨੂੰ ਗਾਵਣ ਲਈ ਪ੍ਰੇਰਦਾ ਹੈ। ਪ੍ਰਭ ਕਿਰਪਾ ਤੇ ਹੋਏ ਪਰਗਾਸ, ਪ੍ਰਭੂ ਦੀ ਕਿਰਪਾ ਨਾਲ ਪ੍ਰਕਾਸ਼ ਹੁੰਦਾ ਹੈ। ਪ੍ਰਭ ਦਇਆ ਤੇ ਕਮਲ ਵਿਗਾਸ, ਉਸ ਦੀ ਦਇਆ ਨਾਲ ਹਿਰਦਾ ਖਿੜਦਾ ਹੈ। ਪ੍ਰਭ ਸੋ ਪ੍ਰਸੰਨ ਬਸੇ ਮਨ ਸੋਈ, ਪ੍ਰਭੂ ਪ੍ਰਸੰਨ ਹੁੰਦਾ ਹੈ ਤਾਂ ਉਹ ਮਨ ਵਿੱਚ ਵਸਦਾ ਹੈ। ਪ੍ਰਭ ਦਇਆ ਮਤ ਉੱਤਮ ਹੋਈ, ਪ੍ਰਭੂ ਦੀ ਮਿਹਰ ਨਾਲ ਮਤ ਚੰਗੀ ਹੁੰਦੀ ਹੈ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਪ੍ਰਭੂ ਦੀ ਮਿਹਰ ਦੀ ਨਜ਼ਰ ਸਾਰੇ ਖਜ਼ਾਨੇ ਹਨ। ਆਪੇ ਕਛੂ ਨ ਕੀਨੋ ਪਾਇ ਲਾਇਆ, ਆਪਣੇ ਯਤਨ ਨਾਲ ਕਿਸੇ ਨੇ ਵੀ ਕੁਝ ਨਹੀਂ ਲੱਭਾ। ਜਿਤ ਜਿਤ ਲਾਵੈ ਤਿਤ ਲੱਗਿਓ ਹਰਿ ਨਾਥ, ਹੇ ਹਰੀ, ਹੈ ਨਾਥ, ਜਿੱਧਰ ਤੂੰ ਲਾਉਂਦਾ ਹੈ ਉੱਧਰ ਹੀ ਇਹ ਜੀਵ ਲੱਗਦੇ ਹਨ। ਨਾਨਕ ਇਨ ਕੇ ਕਛੂ ਨ ਹਾਥ, ਹੈ ਨਾਨਕ, ਇਹਨਾਂ ਜੀਵਾਂ ਦੇ ਵੱਸ ਕੁਝ ਵੀ ਨਹੀਂ। ਸਤਿਨਾਮ ਸ਼੍ਰੀ waheguru ਸਾਹਿਬ ਜੀ।